ਉਹਨੂੰ ਬੜੇ ਹੀ ਸੁਚਾਰੂ ਰੂਪ ਨਾਲ ਡਿਸਕਸ ਕੀਤਾ ਔਰ ਅਸੀਂ ਇਹਨੂੰ ਬੜੇ ਹੀ ਖੁਸ਼ਨੁਮਾ ਮਾਹੌਲ ਦੇ ਵਿੱਚ ਤਿਆਰ ਕੀਤਾ ਹੈ। ਔਰ ਸਟ੍ਰੈਟਜੀ ਇਹੋ ਬਣਾਈ ਹੈ, ਪਲੈਨਿੰਗ ਇਹੋ ਹੈ ਕਿ ਦਿੱਲੀ ਦੇ ਵਿੱਚ ਪੰਜਾਬੀ ਦਾ ਜਿਹੜਾ ਮਿਆਰ ਹੈ, ਉਹ ਕਿੱਦਾਂ ਉੱਚਾ ਹੋ ਸਕਦਾ ਹੈ, ਅਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਪੰਜਾਬੀ ਤੋਂ ਵੱਧ ਤੋਂ ਵੱਧ ਪੰਜਾਬੀ ਨਾਲ ਜੋੜ ਸਕਦੇ ਹਾਂ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਟੀਚਰ ਸਾਹਿਬਾਨ, ਹਮੇਸ਼ਾ ਮੈਂ ਕਹਿੰਦਾ ਕਿ ਜਿਹੜੇ ਸਾਡੇ ਖਾਸ ਕਰ ਡੀਐਚਪੀ ਦੇ ਪੰਜਾਬੀ ਦੇ ਟੀਚਰ ਸਾਹਿਬਾਨ ਨੇ, ਉਹ ਇੱਕ ਸੱਦੇ ਤੇ, ਬੜੇ ਹੀ ਛੋਟੇ ਸੱਦੇ ਤੇ ਇਸ ਮੀਟਿੰਗ ਤੇ ਆਏ ਨੇ। ਔਰ ਛੁੱਟੀਆਂ ਦਾ ਮਾਹੌਲ ਹੈ, ਇਸ ਮਾਹੌਲ ਦੇ ਵਿੱਚ ਤੁਸੀਂ ਲੋਕ ਆਏ ਹੋ, ਬੜਾ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਇਹ ਲੱਗ ਕੇ। ਇਹ ਆਸ ਕਰਦਾ ਹਾਂ ਕਿ ਹੁਣ ਜਿਹੜਾ ਵੀ ਅਸੀਂ ਪੰਜਾਬੀ ਦਾ ਸਿਲੇਬਸ ਬਣਾਵਾਂਗੇ, ਉਹ ਬੱਚਿਆਂ ਨੂੰ ਇੱਕ ਇੱਕ ਸਾਰ ਚੱਲੇਗਾ ਸਾਰੇ ਸਕੂਲਾਂ ਦੇ ਵਿੱਚ ਔਰ ਮਾਰਕਿੰਗ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਏਗੀ। ਔਰ ਜਿਹੜਾ ਤੁਸੀਂ ਇਹਦੀ ਕ੍ਰੀਏਟੀਵਿਟੀ ਇੱਕ ਨਵੀਂ ਐਡ ਕੀਤੀ ਹੈ, ਮੈਂ ਮਿਡਲ ਦਾ ਵੀ ਅ, ਦੇਖ ਰਿਹਾ ਸੀ ਤੇ ਉਹ ਵੀ ਤੁਸੀਂ ਦੇਖਿਓ ਜਰਾ ਜ਼ਰੂਰ, ਕਿਉਂਕਿ ਤੁਸੀਂ ਕੁਝ ਕੋਈ ਐਚਓਡੀ ਵਗੈਰਾ ਹੈਗੇ ਨੇ ਇਸ ਡਿਪਾਰਟਮੈਂਟ ਦੇ, ਉਹ ਵੀ ਤੁਸੀਂ ਦੇਖਿਓ ਕਿ ਮਿਡਲ ਦੇ ਵਿੱਚ ਵੀ ਜਿਹੜਾ ਅ, ਅ, ਜਿਹੜਾ ਸਿਲੇਬਸ ਹੈ, ਉਹਨੂੰ ਇਸੇ ਤਰ੍ਹਾਂ ਕੀਤਾ ਹੈ ਇਹਨਾਂ ਨੇ ਕਿ ਜਿਹੜੀ ਸਾਡੀ ਕੋਰ ਟੀਮ ਨੇ ਕੋਸ਼ਿਸ਼ ਇਹੋ ਰੱਖੀ ਹੈ ਕਿ ਸਾਡੇ ਬੱਚੇ ਖਾਲੀ ਪ੍ਰੈਕਟੀਕਲ, ਮਤਲਬ ਪੰਜਾਬੀ ਪੜ੍ਹ ਕੇ ਚਲੇ ਗਏ, ਓੜਾ ਨਾ ਪੂਰਾ ਕਰਨ, ਉਹ ਪ੍ਰੈਕਟੀਕਲੀ ਵੀ ਬੜੇ ਅ, ਜਿਹੜੀ ਮਹਾਰਤ ਹੋਏ। ਕਿਉਂਕਿ ਖਾਸ ਕਰ ਅਸੀਂ ਦੇਖਦੇ ਹਾਂ ਕਈ ਵਾਰ ਜਦੋਂ ਅਸੀਂ ਇੱਥੇ ਬੈਠਦੇ ਹਾਂ, ਦੇ- ਅ, ਜਦੋਂ ਮਾਈਨੋਰਿਟੀ ਦਾ ਸਰਟੀਫਿਕੇਟ ਬਣਾਉਣ ਆਉਂਦੇ ਨੇ ਨਾ, ਕਈ ਵਾਰ ਬੱਚਿਆਂ ਨੂੰ ਪੁੱਛੀਦਾ ਹੈ ਤੇ ਉਹ ਬੱਚੇ ਅ, ਜਾਂ ਤੇ ਘਬਰਾ ਜਾਂਦੇ ਨੇ ਜਾਂ ਉਹ ਆਨਸਰ ਨਹੀਂ ਦੇ ਪਾਉਂਦੇ। ਤੇ ਉਦੋਂ ਦੁੱਖ ਲੱਗਦਾ ਹੈ ਕਿ ਅਸੀਂ ਜਦੋਂ ਬੈਠੇ ਹੁੰਦੇ ਹਾਂ ਮੈਨੇਜਮੈਂਟ 'ਚ, ਲੇਕਿਨ ਕੀ ਕਰੀਏ, ਕਿਸੇ ਬੱਚੇ ਦੀ ਐਡਮਿਸ਼ਨ ਦਾ ਸਵਾਲ ਹੁੰਦਾ ਹੈ, ਅਸੀਂ ਉਹਨੂੰ ਵਾਪਸ ਨਹੀਂ ਭੇਜ ਸਕਦੇ। ਤੇ ਅਸੀਂ ਤਾਂ ਹੀ ਸਾਡੇ ਸਾਡੇ ਪ੍ਰਧਾਨ ਸਾਹਿਬ ਤੇ ਸਾਡੇ ਸਕੱਤਰ ਸਾਹਿਬ ਨੇ ਇਸੇ ਕਰਕੇ ਪੰਜਾਬੀ ਭਾਸ਼ਾ ਵਿਭਾਗ ਬਣਾਇਆ। ਬਹੁਤ ਸਾਰੀ ਜਿਹੜੀ ਜਿਹੜੀ ਦਿੱਲੀ ਦੇ ਵਿੱਚ ਪੰਜਾਬੀ ਦੀ ਉਣਤਾਈਆਂ ਸੀ, ਉਹਨੂੰ ਦੇਖਦੇ ਹੋਏ ਪਹਿਲੀ ਵਾਰ ਪੰਜਾਬੀ ਭਾਸ਼ਾ ਵਿਭਾਗ ਬਣਿਆ। ਤੇ ਮੈਂ ਸਭ ਦਾ ਤਹਿ ਦਿਲੋਂ ਫਿਰ ਤੋਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਨਾਲ ਹਮੇਸ਼ਾ ਹੀ ਤਤਪਰ ਖੜੇ ਹੁੰਦੇ ਹੋ। ਇਹਨਾਂ ਹੀ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ।